ਤੀਆਂ ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਤੀਆਂ ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ।
Audio Jungle. Audio Jungle. Audio Jungle. Audio Jungle. Audio Jungle. Audio Jungle.
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ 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 ਗਿੱਧਾ ਪਾ ਰਹੀਆਂ। ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਚਲ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜ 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 ਕੇ ਗਿੱਧਾ ਜੱਟੀਆਂ ਦਾ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ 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 ਅੜੀਏ। ਸਾਉਣ ਮਹੀਨੇ ਵਰੇ ਮੇਘਲਾ, ਸਾਉਣ ਮਹੀਨੇ ਵਰੇ ਮੇਘਲਾ, ਲਸ਼ਕੇ ਜ਼ੋਰੋ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਘੋੜਾ ਆ ਵੇ, ਘੋੜਾ ਆ ਵੇ, ਘੋੜਾ ਆ ਵੇ, ਸਾਨੂੰ ਤੂੰ ਸੋਹਣਾ ਜਾ ਇੱਕ ਤਾਰ ਦਾ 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 ਵੇ। ਮਾਪਿਆਂ ਤੇਰਿਆਂ ਅੱਡ ਕਰ ਦਿੱਤਾ, ਮਾਪਿਆਂ ਤੇਰਿਆਂ ਅੱਡ ਕਰ ਦਿੱਤਾ, ਦੇ ਕੇ ਛੱਪੜ ਤੇ ਘਰ ਵੇ, ਰਾਤੀ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ, ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ। ਲੰਮੇ ਲੰਮੇ ਦੰਦ ਵੇ ਮੈਂ ਤੱਕੜੇ ਤੇ ਪਾਉਨੀ ਆਂ, ਲੰਮੇ ਲੰਮੇ ਦੰਦ ਵੇ ਮੈਂ ਤੱਕੜੇ ਤੇ ਪਾਉਨੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਨੀ ਆਂ, ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਂਦੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਵੇ ਤੂੰਬਾ ਵੱਜਦਾ ਜ਼ਾਲਮਾ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ। ਸੱਸ ਮੇਰੀ ਦੇ ਪੰਜ ਸੱਤ ਮੁੰਡੇ, ਸੱਸ ਮੇਰੀ ਦੇ ਪੰਜ ਸੱਤ ਮੁੰਡੇ, ਲੰਮੀ ਰੇਲ ਬਣਾਵਾਂਗੀ, ਕੋਈ ਆਵੇਗਾ, ਕੋਈ ਜਾਵੇਗਾ, ਫਿਰ ਗੱਡੀਆਂ ਮੋਟਰਾਂ, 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 ਫਿਰ ਗੱਡੀਆਂ ਮੋਟਰਾਂ। ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ, ਕੋਈ ਵੀ ਸ਼ਿਆਰ ਨਾਗ ਲੜਾ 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 ਨੀ ਗਿਆ। ਪਹਿਲਾਂ ਲੜੀਆਂ ਉੱਚੀ ਉੱਚੀ ਵੇ, ਫਿਰ ਹੋਈਆਂ ਗੁੱਤੋ ਗੁੱਤੀ ਵੇ, ਲੜੀਆਂ ਉੱਚੀ ਉੱਚੀ ਵੇ, ਫਿਰ ਹੋਈਆਂ ਗੁੱਤੋ ਗੁੱਤੀ ਵੇ। ਮੈਂ ਮਾਰੀ ਤੇਰੀ ਮਾਂ ਦਾ ਤੜੀ, ਹੁਣ ਕੜਾ ਛਡਾਇਆ ਛੱਡਦੀ ਨੀ। ਛੁਡਾ ਲੈ ਬੇਬੇ ਤੋਂ ਹਾੜਾ, ਮੈਂ ਮੁੜ ਕੇ ਲੜਦੀ ਨੀ। ਛੁਡਾ ਲੈ ਬੇਬੇ ਤੋਂ ਹਾੜਾ, ਮੈਂ ਮੁੜ ਕੇ ਲੜਦੀ ਨੀ। ਛੁਡਾ ਲੈ ਬੇਬੇ ਤੋਂ ਹਾੜਾ, ਮੈਂ ਮੁੜ ਕੇ ਲੜਦੀ ਨੀ। ਬੱਗਾ ਸ਼ਰਬਤੀ ਤੇਰਾ ਨੱਚਦਾ ਵੇ ਨਛੱਤਰਾ, ਨੱਚਦਾ ਜੋੜਾ, ਜੋੜਾ ਵੇ ਨਛੱਤਰਾ, ਨੱਚਦਾ ਜੋੜਾ, ਜੋੜਾ ਵੇ ਨਛੱਤਰਾ, ਨੱਚਦਾ ਜੋੜਾ। ਧਾਵੇ ਕਰੀ ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਵੇ। ਨੀ ਜੱਦ ਮੁੰਡਾ ਫੇਲ ਹੋ ਗਿਆ, ਨੀ ਜੱਦ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਸੈਨ ਤਾਂ ਮਾਰੇ, ਫੇਲ ਕਰਾਤਾ ਨੀ। ਤੈ ਲੰਮੀਏ ਮੁਟਿਆਰੇ ਨੀ ਫੇਲ ਕਰਾਤਾ ਨੀ। ਤੈ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ। ਤੀਆਂ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਤੀਆਂ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ। ਬੱਲੇ ਬੱਲੇ ਬਈ ਸੌਣ ਵੀਰ ਇਕੱਠੀਆਂ ਕਰੇ, ਬੱਲੇ ਬੱਲੇ ਬਈ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਸੌਣ ਵੀਰ ਇਕੱਠੀਆਂ ਕਰੇ, ਉਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਸੌਣ ਦਾ ਕਿੱਦਾਂ ਬਦਲੀਆਂ, ਨਣਦਾਂ ਤੇ ਭਰਜਾਈਆਂ ਕਿੱਦਾਂ ਬਦਲੀਆਂ, ਨਣਦਾਂ ਤੇ ਭਰਜਾਈਆਂ ਕਿੱਦਾਂ ਬਦਲੀਆਂ।
Audio Jungle. Audio Jungle. Audio Jungle. Audio Jungle. Audio Jungle.
Preetpal Kaur ਹੈ।
ਅੱਜ ਕੀ ਪ੍ਰੋਗਰਾਮ ਰੱਖਿਆ ਗਿਆ ਜਿਹੜਾ?
ਅੱਜ ਅਸੀਂ ਤੀਆਂ ਦਾ ਪ੍ਰੋਗਰਾਮ ਰੱਖਿਆ, ਜਿਹੜਾ ਸਾਡਾ ਪੁਰਾਤਨ ਸੱਭਿਆਚਾਰ ਹੈਗਾ। ਇਹ ਸਾਵਣ ਦੇ ਦਿਨਾਂ ਵਿੱਚ ਵੈਸੇ ਤਾਂ ਲੜਕੀਆਂ ਆਪਣੇ ਸਾਰੇ ਪੇਕਿਆਂ ਵਿੱਚ ਜਾ ਕੇ ਮਨਾਉਂਦੀਆਂ ਹੈਗੀਆਂ ਤਰਿੰਜਣਾਂ ਦਾ, ਜਿਹਨੂੰ ਤਿਉਹਾਰ ਕਿਹਾ ਜਾਂਦਾ, ਚਰਖੇ ਕੱਤਦੀਆਂ। ਇਸ ਬਹਾਨੇ ਜਿਹੜੀਆਂ ਸਹੇਲੀਆਂ ਹੁੰਦੀਆਂ ਉਹ ਵੀ ਆਪਸ ਵਿੱਚ ਮਿਲ ਜੁਲ ਜਾਂਦੀਆਂ। ਹੁਣ ਤਾਂ ਕਿਸੇ ਕੋਲ ਅੱਜ ਕੱਲ੍ਹ ਇੰਨਾ ਜ਼ਿਆਦਾ ਟਾਈਮ ਵੀ ਨਹੀਂ ਹੁੰਦਾ। ਇਹ ਸਾਡਾ ਪੁਰਾਣਾ ਸੱਭਿਆਚਾਰ ਹੈ, ਸਾਨੂੰ ਇਹਦੇ ਲਈ ਮਤਲਬ ਥੋੜ੍ਹਾ ਜਿਹਾ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ ਕਿ ਆਪਾਂ ਇਸ ਨੂੰ ਬਚਾ ਕੇ ਰੱਖੀਏ। Thank you ਜੀ।
ਨਹੀਂ, ਜਿਹੜਾ ਜਿਹੜਾ ਪਿੰਡਾਂ ਵਿਰਸਾ ਅੱਜ ਦੇਖਣ ਨੂੰ ਮਿਲਦਾ ਨਹੀਂਗਾ।
ਇਹ ਪੁਰਾਣੇ ਹਾਂਜੀ, ਇਹ ਪੁਰਾਣੇ ਟਾਈਮ ਦੇ ਵਿੱਚ ਜਿਵੇਂ ਤਰਿੰਜਣਾਂ ਦੇ ਵਿੱਚ ਬੈਠਦੇ ਹੁੰਦੇ ਸੀਗੇ ਸਭ, ਮੁਟਿਆਰਾਂ ਕੱਤਦੀਆਂ ਹੁੰਦੀਆਂ ਸੀ ਚਰਖੇ ਪੱਖੀਆਂ ਲੈ ਕੇ, ਕਿਉਂਕਿ ਪਹਿਲਾਂ ਤਾਂ ਲਾਈਟ ਦਾ ਹੈ ਨਹੀਂ ਸੀ ਸਿਸਟਮ, ਅਤੇ ਸਭ ਪੱਖੀਆਂ ਲੈ ਕੇ ਬੈਠਦੀਆਂ ਹੁੰਦੀਆਂ ਸੀ। ਛੱਜ ਹੁੰਦੇ ਸੀਗੇ ਆਪਣਾ ਆਪਣਾ ਸਾਰਾ ਕੁਛ, ਮਤਲਬ ਉਹਨਾਂ ਦੇ ਨਾਲ ਇਹ ਦੇਸੀ ਕੰਮ ਕਰਦੇ ਸੀ। ਆਪਣਾ ਇਹ ਸੱਭਿਆਚਾਰ ਨੂੰ ਦਰਸਾਉਂਦਾ, ਆਪਣੇ ਪੁਰਾਤਨ ਚੀਜ਼ਾਂ ਨੂੰ ਦਰਸਾਉਂਦਾ। ਜਿਵੇਂ ਕਿ ਅੱਜ ਕੱਲ੍ਹ ਮਸ਼ੀਨੀ ਯੁੱਗ ਆ ਗਿਆ ਹੈਗਾ, ਅਤੇ ਇਹ ਆਪਣੀਆਂ ਪੁਰਾਤਨ ਚੀਜ਼ਾਂ ਨੂੰ ਦਰਸਾਉਂਦਾ ਹੈ। ਸੰਦੇਸ਼ਾ ਦੇਣੀ ਚਾਹੁੰਦੀ ਹਾਂ ਕਿ ਇਕੱਠੇ ਹੋਣਾ ਚਾਹੀਦਾ, ਇਕੱਠੇ ਰਲ ਮਿਲ ਕੇ ਆਪਣੀਆਂ ਖੁਸ਼ੀਆਂ ਨੂੰ ਵੰਡਣਾ ਚਾਹੀਦਾ। ਜਦੋਂ ਆਪਾਂ ਖੁਸ਼ੀਆਂ ਵੰਡਦੇ ਹਾਂ ਤਾਂ ਖੁਸ਼ੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ। ਛੋਟੇ ਬੱਚੇ ਵੀ ਇਹਦੇ ਤੋਂ ਸਿੱਖਦੇ ਆ, ਕੋਈ ਪੁਰਾਤਨ ਬੋਲੀਆਂ, ਗਾਣੇ, ਮਤਲਬ ਜਾਂ ਜੋ ਵੀ ਗਿੱਧਾ, ਭੰਗੜਾ, ਜਿਹੜੇ ਆਪਣਾ ਵਿਰਸਾ ਹੈ ਪੰਜਾਬ ਦਾ, ਅਤੇ ਉਹਦੇ ਲਈ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹਨੂੰ ਜ਼ਰੂਰ ਮਨਾਉਣਾ ਚਾਹੀਦਾ।
ਕਿਰਨ ਲਤਾ।
ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਜੀ?
ਤੀਆਂ ਦਾ ਤਿਉਹਾਰ
ਸਾਰੀਆਂ ਲੜਕੀਆਂ ਪੇਕੇ ਆਉਂਦੀਆਂ, ਬਹਾਨੇ ਨਾਲ ਇਕੱਠੀਆਂ ਹੋ ਜਾਂਦੀਆਂ, ਤਾਂ ਹੱਸਦੀਆਂ ਖੇਡਦੀਆਂ, ਤਰਿੰਜਣਾਂ ਲਾਉਂਦੀਆਂ, ਪੀਂਘਾਂ ਝੂਟਦੀਆਂ, ਤਾਂ ਇਹ ਸਭ ਕੁਝ ਕਰ।
ਜਿਹੜੀ ਨਵੀਂ ਪੀੜ੍ਹੀ ਆ ਆਉਣ ਵਾਲੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨਵੀਂ ਪੀੜ੍ਹੀ ਨਵੀਂ ਪੀੜ੍ਹੀ ਨੂੰ ਵੀ ਇਹ ਕਹਾਂਗੇ ਵੀ ਇਹ ਸੱਭਿਆਚਾਰ ਕੰਟੀਨਿਊ ਰੱਖਣ।
ਨਹੀਂ, ਜਿਹੜਾ ਅੱਜ ਤੁਸੀਂ ਪੀਂਘਾਂ, ਅਹ, ਮੇਰੇ ਲੱਗਦਾ ਵੀ ਤੁਸੀਂ ਅੱਜ ਇੱਥੇ ਤੀਆਂ ਤਿਉਹਾਰ ਮਨਾਇਆ, ਪਰ ਪੀਂਘਾਂ ਨਹੀਂ ਝੂਟੀਆਂ ਗਈਆਂ। ਉਹਦੇ ਤੋਂ ਉਹਦੇ ਪਹਿਲਾਂ ਅਧੂਰਾ ਹੀ ਲੱਗ ਰਿਹਾ।
ਪਿੰਗਾਂ ਸਾਡੀਆਂ ਪਾਈਆਂ ਹੋਈਆਂ ਪਿੱਪਲਾਂ ਦੇ ਉੱਪਰ ਸੀ, ਪਿੰਗਾਂ ਸਾਡੀਆਂ ਹੈਗੀਆਂ।
ਅਜੇ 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 ਬਾਕੀ ਬਹੁਤ ਵਧੀਆ ਲੱਗਦਾ ਸਾਡਾ ਪੁਰਾਣਾ ਸੱਭਿਆਚਾਰ, ਪੁਰਾਣੇ ਗਾਣੇ ਬਹੁਤ ਵਧੀਆ ਲੱਗਦੇ।
ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਸ਼ਾ ਰਾਣੀ।
ਅੱਜ ਰੰਗ ਬਰੰਗੇ ਸੂਟ ਪਾਏ ਹੋਏ ਨੇ, ਘੱਗਰੇ ਪਾਏ ਹੋਏ ਨੇ, ਪੁਰਾਣਾ ਵਿਰਸਾ ਯਾਦ ਕਰਵਾਤਾ, ਕੀ ਕਾਰਨ ਹੈ ਅੱਜ ਕੀ
ਹਾਂਜੀ, ਉਹ ਸਰ ਸਾਨੂੰ ਬਸ ਆਪਸ ਵਿੱਚ ਹੀ ਸਹੇਲੀਆਂ ਸਹੇਲੀਆਂ ਨੂੰ ਚਾਅ ਚੜਿਆ ਸੀਗਾ ਵੀ ਤੀਆਂ ਦਾ ਜਿਹੜਾ ਪਹਿਲਾਂ ਤੋਂ ਪੀੜ੍ਹੀ ਚੱਲਦੀ ਆ ਰਹੀ ਆ, ਵੀ ਮਤਲਬ ਅੱਜ ਅਸੀਂ ਤੀਆਂ ਦਾ ਪ੍ਰੋਗਰਾਮ ਮਨਾ ਰਹੇ ਹਾਂ, ਵੀ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ।
ਨਵੀਂ ਪੀੜ੍ਹੀ
ਕੀ ਕੀ ਇਹਦੇ ਵਿੱਚ ਇਵੈਂਟ ਕੀ ਕਰੇ ਨੇ, ਕੀ ਕੀ ਬ- ਅਹ ਤੁਹਾਡੇ ਵੱਲੋਂ ਕੀ ਕੀਤੇ ਗਏ ਨੇ ਡਾਂਸ, ਭੰਗੜਾ?
ਬਸ ਸਾਡੇ ਵੱਲੋਂ ਫੁਲਕਾਰੀਆਂ ਲਾਈਆਂ ਗਈਆਂ, ਚਰਖੇ, ਪੀੜ੍ਹੀਆਂ, ਮਤਲਬ ਜੋ ਵੀ ਹੈਗਾ ਪੰਜਾਬੀ ਵਿਰਸਾ ਸਾਰਾ ਸਜਾਇਆ ਗਿਆ। ਖਾਣ ਪੀਣ ਦਾ ਵੀ ਪ੍ਰੋਗਰਾਮ ਕੀਤਾ ਗਿਆ, ਮਤਲਬ ਹੋਰ ਵੀ ਸਾਰੀਆਂ ਵੀ ਮਤਲਬ ਉਹ ਹੈਗੀਆਂ ਨੇ ਫੁਲਕਾਰੀਆਂ।
ਨਵੀਂ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਵੀਂ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਹਿੰਦੀ ਗਾਣੇ ਛੱਡ ਕੇ ਵੀ ਆਹ ਪੰਜਾਬੀ ਉਹ 'ਚ ਵਿਰਸੇ 'ਚ ਆਉਣ, ਵੀ ਮਤਲਬ ਪੁਰਾਣੀਆਂ ਜਿਹੜੀਆਂ ਆਹ ਨੇ ਚਰਖੇ ਹੋ ਗਏ, ਪੀੜ੍ਹੀਆਂ ਹੋ ਗਈਆਂ, ਮਧਾਣੀਆਂ ਹੋ ਗਈਆਂ, ਵੀ ਇਹ ਪਤਾ ਲੱਗੇ ਬੱਚਿਆਂ ਨੂੰ। ਹਾਂਜੀ।
ਮੇਰਾ ਨਾਮ ਰਮਨ ਜੱਸਲ।
ਅੱਜ ਜਿਹੜਾ ਪ੍ਰੋਗਰਾਮ ਬਣਾ ਰਹੇ ਹੋ, ਕੀ ਪ੍ਰੋਗਰਾਮ ਹੈ, ਕੀ ਕੀ ਇਹਨਾਂ ਵਿੱਚ ਪ੍ਰੋਗਰਾਮ ਤੁਸੀਂ ਕੀਤਾ?
ਇਹ ਤੀਆਂ ਦਾ ਪ੍ਰੋਗਰਾਮ ਅਸੀਂ ਮਨਾ ਰਹੇ ਹਾਂ ਕਿ ਰਲ ਮਿਲ ਕੇ ਸਾਰੀਆਂ ਕੁੜੀਆਂ ਇੱਕ ਥਾਂ, ਜਿਸ ਤਰ੍ਹਾਂ ਪਹਿਲਾਂ ਤਰਿੰਜਣਾਂ 'ਚ ਇਕੱਠੀਆਂ ਹੁੰਦੀਆਂ ਸੀ, ਕਢਾਈ ਕੱਢਦੀਆਂ ਸੀ, ਚਰਖੇ ਕੱਤਦੀਆਂ ਸੀ, ਬਹੁਤ ਅੱਛਾ ਲੱਗਦਾ ਸੀ, ਕੁੜੀਆਂ ਪੇਕੇ ਆਉਂਦੀਆਂ ਸੀ। ਤਾਂ ਉਸ ਹਿਸਾਬ ਨਾਲ ਅਸੀਂ ਉਵੇਂ ਹੀ ਪੁਰਾਣਾ ਕਲਚਰ ਆਪਣਾ ਵਾਪਸ ਲੈ ਕੇ ਆਉਣਾ ਚਾਹੁੰਦੇ ਹਾਂ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਵੀ ਉਵੇਂ ਹੀ ਪਤਾ ਲੱਗੇ, ਨਵੀਆਂ ਕੁੜੀਆਂ ਨੂੰ, ਨਵੀਂ ਜਨਰੇਸ਼ਨ ਨੂੰ ਸਾਰਾ ਪਤਾ ਲੱਗੇ ਕਿ ਪੁਰਾਣੇ ਕਲਚਰ ਨਾਲ ਅਸੀਂ ਜੁੜੇ ਰਹੀਏ।
ਅੱਜ ਚਰਖੇ ਦੇਖਣ ਨੂੰ ਨਹੀਂ ਮਿਲਦੇ, ਕੋਈ ਕੱਤਦਾ ਨਹੀਂ ਮਿਲਦਾ, ਅੱਜ ਸਿਰਫ ਅਸੀਂ ਤੀਆਂ 'ਚ ਲੈ ਕੇ ਆਏ ਹਾਂ, ਕਾਰਨ ਕੀ ਹੈ?
ਹਾਂਜੀ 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 ਹਾਂਜੀ।
ਆਪਣਾ ਵਿਰਸਾ ਅਲੋਪ ਹੁੰਦਾ ਹੈ।
ਇਹ ਬੱਚਿਆਂ ਨੂੰ ਦਿਖਾਉਣ ਵਾਸਤੇ, ਨਵੀਂ ਜਨਰੇਸ਼ਨ ਨੂੰ ਦਿਖਾਉਣ ਵਾਸਤੇ ਵੀ ਆਹ ਕੁਛ ਪਹਿਲਾਂ ਹੁੰਦਾ ਸੀਗਾ, ਐਵੇਂ ਚਰਖੇ ਕੱਤੇ ਜਾਂਦੇ ਸੀ, ਮਧਾਣੀਆਂ ਦੁੱਧ ਰਿੜਕੇ ਜਾਂਦੇ ਸੀਗੇ। ਇਹੀ ਕਲਚਰ ਦਿਖਾਉਣ ਵਾਸਤੇ ਅਸੀਂ ਸਾਰਾ ਕੁਛ ਇਹੀ ਇੰਨਾ ਧਾਮ ਜਾਮ ਸਾਰਾ ਤਾਂ ਹੀ ਇਕੱਠਾ ਕੀਤਾ ਇੰਨਾ।
ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਅਸੀਂ ਇਹੀ ਕਹਿ ਰਹੇ ਹਾਂ ਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ ਵੀ ਚਲੋ ਹਿੰਦੀ ਗਾਣੇ 'ਤੇ ਵੀ ਇੰਜੋਏ ਕਰਨ, ਕੋਈ ਗੱਲ ਨਹੀਂ, ਲੇਕਿਨ ਆਪਣੇ ਪੁਰਾਣੇ ਕਲਚਰ ਨੂੰ ਨਾ ਭੁੱਲਣ, ਇਹਨੂੰ ਹਮੇਸ਼ਾ ਜਿੰਦਾ ਰੱਖਣ। ਇਸ ਵਾਸਤੇ ਹੀ ਅਸੀਂ ਸਾਰਾ ਇੰਨਾ ਕੁਛ ਕੀਤਾ। Thank.